ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera. ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਹਿਲਾਂ Shambhu Border ਦੀਆਂ। ਸਵੇਰ ਵੇਲੇ ਤਸਵੀਰਾਂ ਨੇ, ਠੰਡ ਵੀ ਪੂਰੇ ਜ਼ੋਰਾਂ ਦੇ ਉੱਪਰ ਆ, ਸੀਤ ਲਹਿਰ ਚੱਲ ਰਹੀ ਹੈ ਔਰ ਹਾਲਾਤ ਤੁਹਾਨੂੰ ਦਿਖਾਉਂਦੇ ਕਿ ਇਸ ਵੇਲੇ ਦੇਖੋ ਸਾਹਮਣੇ ਮਿਲਟਰੀ ਦੇ ਜਵਾਨ ਨੇ, ਅਧਿਕਾਰੀ ਨੇ, ਉਹ ਜਿਉਂ ਤਿਉਂ ਬਣੇ ਹੋਏ ਨੇ, ਕਿਉਂਕਿ ਮੌਸਮ ਅੱਜ ਖਰਾਬ ਦੱਸਿਆ ਗਿਆ, ਮੀਂਹ ਦੀ ਸੰਭਾਵਨਾ ਕਾਫੀ ਜ਼ਿਆਦਾ ਦੱਸੀ ਗਈ ਆ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਵੀ ਜਿਹੜੇ ਨੇ ਉਹ ਤੰਬੂ ਜਿਹੜੇ ਉਧਰ ਹਰਿਆਣੇ ਵਾਲੇ ਪਾਸੇ, ਉਧਰ ਵੀ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਵੀ ਦੇਖ ਸਕਦੇ ਹੋ ਤੁਸੀਂ ਕਿ ਤੰਬੂ ਲਗਾ ਦਿੱਤੇ ਗਏ ਨੇ ਔਰ ਮੀਂਹ ਦੀ ਅੱਜ ਪੂਰੀ ਸੰਭਾਵਨਾ। ਔਰ ਦੂਸਰੇ ਪਾਸੇ ਤੁਹਾਨੂੰ ਮੈਂ ਤਸਵੀਰ ਦਿਖਾਉਣਾ, ਪੰਜਾਬ ਵਾਲੇ ਪਾਸੇ ਤਸਵੀਰ ਦਿਖਾਉਣਾ ਕਿ ਜਿਹੜਾ Shambhu Border ਦੇ ਕੀ ਹਾਲਾਤ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇੱਕ ਤਾਰ ਲਗਾ ਦਿੱਤੀ ਗਈ ਆ, ਉਹ ਤਾਰ ਤੋਂ ਹੁਣ ਅੱਗੇ ਕੋਈ ਨਹੀਂ ਆਉਣਾ। ਤਾਂ ਜਿਹੜੇ ਮੋਰਚੇ ਦੇ ਜਿਹੜੇ ਕੋਆਰਡੀਨੇਟਰ ਬੰਦੇ ਨੇ ਉਹ ਉੱਥੇ ਬੈਠੇ ਹੋਏ ਨੇ ਔਰ ਕੱਲ ਜਿਹੜੀ ਦੇਰ ਰਾਤ ਮੀਟਿੰਗ ਹੋਈ ਸੀ ਉਹਦਾ ਵੀ ਜ਼ਿਕਰ ਕਰ ਲੈਂਦੇ ਹਾਂ। ਦੇਰ ਰਾਤ ਮੀਟਿੰਗ ਹੋਈ ਸੀ, ਫਿਰ ਪੰਜ ਛੇ ਘੰਟੇ ਮੀਟਿੰਗ ਚੱਲੀ ਆ। ਮੀਟਿੰਗ ਦੇ ਵਿੱਚ ਉਮੀਦ ਸੀ ਕੋਈ ਨਾ ਕੋਈ ਹੱਲ ਨਿਕਲੂਗਾ, ਪਰ ਹੱਲ ਨਹੀਂ ਨਿਕਲਿਆ। ਗੱਲਬਾਤ ਚੱਲੀ, ਪ੍ਰਪੋਜ਼ਲ ਰੱਖੇ ਗਏ ਔਰ ਕੇਂਦਰੀ ਮੰਤਰੀ ਨੇ ਵੀ ਕਿਹਾ ਕਿ ਜਿਹੜੇ ਅਸੀਂ ਹੁਣ ਵਾਪਸ ਜਾ ਕੇ ਜਿਹੜਾ ਹੈ ਉਹ ਪ੍ਰਪੋਜ਼ਲ ਦੇ ਉੱਪਰ ਗੌਰ ਕਰਾਂਗੇ। ਉਧਰ ਕਿਸਾਨਾਂ ਦੇ ਵੱਲੋਂ ਵੀ ਸਾਫ਼ ਕਰ ਦਿੱਤਾ ਗਿਆ ਕਿ ਅਸੀਂ ਦੋ ਦਿਨ ਦਾ ਸਮਾਂ ਦਿੰਦੇ ਹਾਂ, ਜੇਕਰ ਉੱਨੀ ਯਾਨੀ ਕਿ ਅੱਜ ਤੇ ਕੱਲ੍ਹ ਦਾ ਦਿਨ ਦੇ ਵਿੱਚ ਕੋਈ ਗੱਲ ਨਹੀਂ ਬਣਦੀ ਤਾਂ ਬਾਈ ਤਰੀਕ ਨੂੰ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਲਿਖਿਆ ਗਿਆ ਸੀ ਉਸ ਦੇ ਮੁਤਾਬਕ ਅੱਗੇ ਕੂਚ ਕੀਤਾ ਜਾਵੇਗਾ। ਤਾਂ ਦੇਖਣਾ ਹੋਵੇਗਾ ਕਿ ਅੱਜ ਜਿਹੜਾ ਹੈ ਦਿਨ ਦੇ ਵਿੱਚ ਕਿਸ ਤਰੀਕੇ ਦੀ ਉਹ ਜਿਹੜੀ ਮੋਰਚੇ ਦੀ ਰੂਪਰੇਖਾ ਰਹੇਗੀ, ਕਿਉਂਕਿ ਥੋੜੀ ਦੇਰ ਬਾਅਦ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਵੀ ਕਰਨਗੇ ਕਿਸਾਨ ਆਗੂ, ਉਸ ਦੇ ਵਿੱਚ ਬਰੀਫ ਕਰਨਗੇ ਕਿ ਰਾਤ, ਕਿਉਂਕਿ ਦੇਰ ਰਾਤ ਕਰੀਬ ਇੱਕ ਡੇਢ ਵਜੇ ਦੋ ਵੱਜ ਗਿਆ ਸੀ ਜਦੋਂ ਰਾਤ ਮੀਟਿੰਗ ਖਤਮ ਹੋਈ ਆ, ਤਾਂ ਕਿਹੜੀਆਂ ਹੋਰ ਗੱਲਾਂ ਸੀ ਜਿਹੜੀਆਂ ਮੀਟਿੰਗ ਦੇ ਅੰਦਰ ਹੋਈਆਂ ਸੀ, ਕਿਸਾਨਾਂ ਦੇ ਵੱਲੋਂ ਕੀ ਪੱਖ ਰੱਖਿਆ ਗਿਆ ਔਰ ਉਧਰੋਂ ਦੂਸਰੇ ਪਾਸਿਓਂ ਜਿਹੜੇ ਕੇਂਦਰੀ ਮੰਤਰੀ ਸੀ ਉਹਨਾਂ ਦੇ ਵੱਲੋਂ ਕੀ ਜਵਾਬੀ ਕਾਰਵਾਈ ਹੋਈ, ਕੀ ਇਸ ਜਿਹੜਾ ਰੇੜਕਾ ਬਣਿਆ ਇਸ ਦੇ ਵਿਚਕਾਰਲਾ ਕੋਈ ਹੱਲ ਨਿਕਲਣ ਨੂੰ ਮਿਲੇਗਾ ਜਾਂ ਫਿਰ ਸਥਿਤੀ ਹਲੇ ਵੀ ਚਿੰਤਾਜਨਕ ਬਣੀ ਰਹੇਗੀ। ਇਸ ਦੇ ਉੱਪਰ ਥੋੜੀ ਦੇਰ ਲਈ ਹੋਰ ਸਾਨੂੰ ਇੰਤਜ਼ਾਰ ਕਰਨਾ ਪਵੇਗਾ, ਪਰ ਜਿੱਦਾਂ ਹੀ ਕੋਈ ਅਪਡੇਟ ਆਉਂਦੀ ਆ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ Dainik Savera ਦੇ ਉੱਪਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera. ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਹਿਲਾਂ Shambhu Border ਦੀਆਂ। ਸਵੇਰ ਵੇਲੇ ਤਸਵੀਰਾਂ ਨੇ, ਠੰਡ ਵੀ ਪੂਰੇ ਜ਼ੋਰਾਂ ਦੇ ਉੱਪਰ ਆ, ਸੀਤ ਲਹਿਰ ਚੱਲ ਰਹੀ ਹੈ ਔਰ ਹਾਲਾਤ ਤੁਹਾਨੂੰ ਦਿਖਾਉਂਦੇ ਕਿ ਇਸ ਵੇਲੇ ਦੇਖੋ ਸਾਹਮਣੇ ਮਿਲਟਰੀ ਦੇ ਜਵਾਨ ਨੇ, ਅਧਿਕਾਰੀ ਨੇ, ਉਹ ਜਿਉਂ ਤਿਉਂ ਬਣੇ ਹੋਏ ਨੇ, ਕਿਉਂਕਿ ਮੌਸਮ ਅੱਜ ਖਰਾਬ ਦੱਸਿਆ ਗਿਆ, ਮੀਂਹ ਦੀ ਸੰਭਾਵਨਾ ਕਾਫੀ ਜ਼ਿਆਦਾ ਦੱਸੀ ਗਈ ਆ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਵੀ ਜਿਹੜੇ ਨੇ ਉਹ ਤੰਬੂ ਜਿਹੜੇ ਉਧਰ ਹਰਿਆਣੇ ਵਾਲੇ ਪਾਸੇ, ਉਧਰ ਵੀ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਵੀ ਦੇਖ ਸਕਦੇ ਹੋ ਤੁਸੀਂ ਕਿ ਤੰਬੂ ਲਗਾ ਦਿੱਤੇ ਗਏ ਨੇ ਔਰ ਮੀਂਹ ਦੀ ਅੱਜ ਪੂਰੀ ਸੰਭਾਵਨਾ। ਔਰ ਦੂਸਰੇ ਪਾਸੇ ਤੁਹਾਨੂੰ ਮੈਂ ਤਸਵੀਰ ਦਿਖਾਉਣਾ, ਪੰਜਾਬ ਵਾਲੇ ਪਾਸੇ ਤਸਵੀਰ ਦਿਖਾਉਣਾ ਕਿ ਜਿਹੜਾ Shambhu Border ਦੇ ਕੀ ਹਾਲਾਤ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇੱਕ ਤਾਰ ਲਗਾ ਦਿੱਤੀ ਗਈ ਆ, ਉਹ ਤਾਰ ਤੋਂ ਹੁਣ ਅੱਗੇ ਕੋਈ ਨਹੀਂ ਆਉਣਾ। ਤਾਂ ਜਿਹੜੇ ਮੋਰਚੇ ਦੇ ਜਿਹੜੇ ਕੋਆਰਡੀਨੇਟਰ ਬੰਦੇ ਨੇ ਉਹ ਉੱਥੇ ਬੈਠੇ ਹੋਏ ਨੇ ਔਰ ਕੱਲ ਜਿਹੜੀ ਦੇਰ ਰਾਤ ਮੀਟਿੰਗ ਹੋਈ ਸੀ ਉਹਦਾ ਵੀ ਜ਼ਿਕਰ ਕਰ ਲੈਂਦੇ ਹਾਂ। ਦੇਰ ਰਾਤ ਮੀਟਿੰਗ ਹੋਈ ਸੀ, ਫਿਰ ਪੰਜ ਛੇ ਘੰਟੇ ਮੀਟਿੰਗ ਚੱਲੀ ਆ। ਮੀਟਿੰਗ ਦੇ ਵਿੱਚ ਉਮੀਦ ਸੀ ਕੋਈ ਨਾ ਕੋਈ ਹੱਲ ਨਿਕਲੂਗਾ, ਪਰ ਹੱਲ ਨਹੀਂ ਨਿਕਲਿਆ। ਗੱਲਬਾਤ ਚੱਲੀ, ਪ੍ਰਪੋਜ਼ਲ ਰੱਖੇ ਗਏ ਔਰ ਕੇਂਦਰੀ ਮੰਤਰੀ ਨੇ ਵੀ ਕਿਹਾ ਕਿ ਜਿਹੜੇ ਅਸੀਂ ਹੁਣ ਵਾਪਸ ਜਾ ਕੇ ਜਿਹੜਾ ਹੈ ਉਹ ਪ੍ਰਪੋਜ਼ਲ ਦੇ ਉੱਪਰ ਗੌਰ ਕਰਾਂਗੇ। ਉਧਰ ਕਿਸਾਨਾਂ ਦੇ ਵੱਲੋਂ ਵੀ ਸਾਫ਼ ਕਰ ਦਿੱਤਾ ਗਿਆ ਕਿ ਅਸੀਂ ਦੋ ਦਿਨ ਦਾ ਸਮਾਂ ਦਿੰਦੇ ਹਾਂ, ਜੇਕਰ ਉੱਨੀ ਯਾਨੀ ਕਿ ਅੱਜ ਤੇ ਕੱਲ੍ਹ ਦਾ ਦਿਨ ਦੇ ਵਿੱਚ ਕੋਈ ਗੱਲ ਨਹੀਂ ਬਣਦੀ ਤਾਂ ਬਾਈ ਤਰੀਕ ਨੂੰ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਲਿਖਿਆ ਗਿਆ ਸੀ ਉਸ ਦੇ ਮੁਤਾਬਕ ਅੱਗੇ ਕੂਚ ਕੀਤਾ ਜਾਵੇਗਾ। ਤਾਂ ਦੇਖਣਾ ਹੋਵੇਗਾ ਕਿ ਅੱਜ ਜਿਹੜਾ ਹੈ ਦਿਨ ਦੇ ਵਿੱਚ ਕਿਸ ਤਰੀਕੇ ਦੀ ਉਹ ਜਿਹੜੀ ਮੋਰਚੇ ਦੀ ਰੂਪਰੇਖਾ ਰਹੇਗੀ, ਕਿਉਂਕਿ ਥੋੜੀ ਦੇਰ ਬਾਅਦ ਅਮ, ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਵੀ ਕਰਨਗੇ ਕਿਸਾਨ ਆਗੂ, ਉਸ ਦੇ ਵਿੱਚ ਬਰੀਫ ਕਰਨਗੇ ਕਿ ਰਾਤ, ਕਿਉਂਕਿ ਦੇਰ ਰਾਤ ਕਰੀਬ ਇੱਕ ਡੇਢ ਵਜੇ, ਦੋ ਵੱਜ ਗਿਆ ਸੀ ਜਦੋਂ ਰਾਤ ਮੀਟਿੰਗ ਖਤਮ ਹੋਈ ਆ, ਤਾਂ ਕਿਹੜੀਆਂ ਹੋਰ ਗੱਲਾਂ ਸੀ ਜਿਹੜੀਆਂ ਮੀਟਿੰਗ ਦੇ ਅੰਦਰ ਹੋਈਆਂ ਸੀ, ਕਿਸਾਨਾਂ ਦੇ ਵੱਲੋਂ ਕੀ ਪੱਖ ਰੱਖਿਆ ਗਿਆ ਔਰ ਉਧਰੋਂ ਦੂਸਰੇ ਪਾਸਿਓਂ ਜਿਹੜੇ ਕੇਂਦਰੀ ਮੰਤਰੀ ਸੀ ਉਹਨਾਂ ਦੇ ਵੱਲੋਂ ਕੀ ਜਵਾਬੀ ਕਾਰਵਾਈ ਹੋਈ, ਕੀ ਇਸ ਅ, ਜਿਹੜਾ ਰੇੜਕਾ ਬਣਿਆ ਇਸ ਦੇ ਵਿਚਕਾਰਲਾ ਕੋਈ ਹੱਲ ਨਿਕਲਣ ਨੂੰ ਮਿਲੇਗਾ ਜਾਂ ਫਿਰ ਸਥਿਤੀ ਹਲੇ ਵੀ ਚਿੰਤਾਜਨਕ ਬਣੀ ਰਹੇਗੀ। ਇਸ ਦੇ ਉੱਪਰ ਥੋੜੀ ਦੇਰ ਲਈ ਹੋਰ ਸਾਨੂੰ ਇੰਤਜ਼ਾਰ ਕਰਨਾ ਪਵੇਗਾ, ਪਰ ਜਿੱਦਾਂ ਹੀ ਕੋਈ ਅਪਡੇਟ ਆਉਂਦੀ ਆ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ Dainik Savera ਦੇ ਉੱਪਰ।